ਦੇਸ਼ ਵਿਦੇਸ਼ 'ਚ ਦੇਖ ਰਹੇ ਹੋ ਤੁਸੀਂ ਸਾਰੇ ਜਣੇ H K T N channel, ਸਾਰਿਆਂ ਦਾ ਹਾਰਦਿਕ ਸਵਾਗਤ। ਆਓ ਆਪਾਂ ਗੱਲਬਾਤ ਕਰਾਂਗੇ ਜੀ, ਅੱਜ ਪਿੰਡ ਪਹੁੰਚੇ ਆ ਕਾਲੇ ਬਾਹੀਆਂ ਤੇ ਆਓ ਅੱਜ ਆਪਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਸਰਪੰਚ ਸਾਹਿਬ ਜੀ, ਪਹਿਲਾਂ ਇਹ ਦੱਸੋ ਕਿ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪਰਮਜੀਤ ਪਾਲ, ਪਿੰਡ ਕਾਲਾ ਬਾਹੀਆਂ ਸਰਪੰਚ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਨਾਲ ਜਿਤਾਇਆ ਹੈ।
ਤੇ ਇਸ ਟਾਈਮ ਤੁਸੀਂ ਸਰਪੰਚ ਬਣ ਚੁੱਕੇ ਹੋ ਤੇ ਇਸ ਟਾਈਮ ਪਿੰਡ ਦੇ ਰਾਜੇ ਹੋ, ਤੇ ਨਾਲੇ ਪਿੰਡ ਵਾਲਿਆਂ ਨੂੰ ਕੀ ਹੋਰ ਸੁਨੇਹਾ ਦੇਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਰੇ ਨਗਰ ਦੇ ਸਹਿਯੋਗ ਨਾਲ ਅਸੀਂ ਚੱਲਾਂਗੇ, ਜਿਨ੍ਹਾਂ ਨੇ ਮੈਨੂੰ ਸਰਪੰਚ ਬਣਾਇਆ ਪਿੰਡ ਵਾਲਿਆਂ ਨੇ। ਜੋ ਵੀ ਕੰਮ ਕਰਨਾ ਹੈ ਪਿੰਡ ਦੇ ਸ- ਨਗਰ ਦੇ ਸਹਿਯੋਗ ਦੇ ਨਾਲ ਕਰਾਂਗੇ ਸਾਰੇ ਕੰਮ ਜੀ। ਹਾਂਜੀ, ਧੰਨਵਾਦ ਜੀ।
ਤੇ ਹੁਣੀ ਤੁਸੀਂ ਸਾਰੇ ਜਣੇ ਸਰਪੰਚ ਸਾਹਿਬ ਨਾਲ ਆਪਾਂ ਗੱਲਬਾਤ ਕਰ ਕੱਟੇ, ਹੁਣੀ ਦੇਖ ਕੱਟੇ। ਆਓ ਉਹਨਾਂ ਦਾ ਵੀ ਬੇਟਾ ਸਾਹਿਬ ਨਾਲ ਗੱਲ ਕਰਦੇ। ਭਾਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਪਹਿਲਾਂ ਤਾਂ ਜੀ ਮੈਂ ਫਤਿਹ ਅਰਜ਼ ਕਰਨਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੇਰਾ ਨਾਮ ਹਰਪ੍ਰੀਤ ਪਾਲ ਆ। ਹਾਂਜੀ, ਅਤੇ ਮੈਂ ਸਰਪੰਚ ਸਾਹਿਬ ਦਾ ਲੜਕਾ ਹੀ ਹਾਂ। ਹਾਂਜੀ
ਭਾਜੀ, ਇਸ ਟਾਈਮ ਜਿਹੜਾ ਤੁਸੀਂ ਸਰਪੰਚ ਦੇ ਨਾਲੇ ਤੁਸੀਂ ਰਾਜਾ ਇਸ ਟਾਈਮ ਹੋ ਪਿੰਡ ਦੇ, ਤੇ ਇਸ ਟਾਈਮ ਵਿਕਾਸ ਕੀ ਕਰਾਉਣਾ ਚਾਹੋਗੇ ਜਿਹੜੇ ਪਹਿਲ ਦੇ ਆਧਾਰ ਤੇ ਹੋਵੇ ਕਿ ਇਹੀ ਕਰਾਉਣਾ ਮੇਨ?
ਹਾਂਜੀ। ਵਿਕਾਸ ਹੈਗੇ ਆ ਥੋੜ੍ਹੇ ਬਹੁਤੇ ਕੰਮ ਪਿੰਡ ਦੇ ਵਿੱਚ ਹੋਣ ਵਾਲੇ, ਜਿੱਦਾਂ ਕਿ ਇੱਕ ਆ ਪ੍ਰਾਇਮਰੀ ਸਕੂਲ ਦੇ ਨਾਲ ਦੀ ਇੱਕ ਸੜਕ ਜਾਂਦੀ ਆ, ਉਹ ਇੱਟਾਂ ਲੱਗੀਆਂ, ਮਤਲਬ ਉਹ 'ਤੇ ਆਪਾਂ ਇੰਟਰਲੋਕ ਲਗਵਾਉਣੇ ਆ।
ਬਿਲਕੁਲ।
ਇੱਕ ਹੈਗਾ ਛੱਪੜ ਦਾ ਮਸਲਾ, ਉਹ ਪਾਲੀ ਸਾਈਡ 'ਤੇ ਸਰਕਾਰੀ ਸਕੂਲ ਦੇ ਕੋਲ, ਹਾਈ ਸਕੂਲ ਦੇ ਕੋਲ, ਉਹ ਵੀ ਸਾਫ਼ ਕਰਵਾਉਣਾ ਹਾਲੇ। ਹੋਰ ਵੀ ਕਈ ਛੋਟੇ ਮੋਟੇ ਕੰਮ ਹੈਗੇ ਆ ਪਿੰਡ ਪੱਧਰ 'ਤੇ ਜਿਹੜੇ ਆਪਾਂ ਕਰਵਾਉਣੇ ਆ।
ਤੇ ਭਾਜੀ, ਇਸ ਟਾਈਮ ਜਿੱਦਾਂ ਮੈਂ ਕਈਆਂ ਸਕੂਲਾਂ 'ਚ ਦੇਖਿਆ ਕਿ ਟੀ- ਇੱਕ ਸਕੂਲ ਦੇ ਵਿੱਚ ਬਾਨਵੇਂ ਬੱਚੇ ਨੂੰ ਇਕੱਲਾ ਇੱਕੋ ਟੀਚਰ ਪੜ੍ਹਾ ਰਿਹਾ, ਆਪਣੇ ਸਕੂਲ ਦੇ ਵਿੱਚ ਬੱਚੇ ਟੀਚਰ ਪੂਰੇ ਆ?
ਟੀਚਰ ਹਾਂਜੀ ਪੂਰੇ ਆ ਤਕਰੀਬਨ ਤਾਂ, ਸਹੀ ਚੱਲਣ ਦੇ ਆ। ਹਾਂਜੀ, ਉੱਦਾਂ ਸਕੂਲ ਦੇ ਵਿੱਚ ਕਈ ਕੰਮ ਹੋਣ ਵਾਲੇ ਆ, ਉਹ ਹਾਲੇ ਚਾਰਜ ਆਪਾਂ ਨੂੰ ਮਿਲਿਆ ਨੀਗਾ। ਜਦੋਂ ਚਾਰਜ ਮਿਲੂਗਾ ਫਿਰ ਪੂਰੀ ਪੰਚਾਇਤ ਨੂੰ ਨਾਲ ਲੈ ਕੇ ਨਾ ਫਿਰ ਆਪਾਂ ਮੁਆਇਨਾ ਕਰਾਂਗੇ ਪਿੰਡ ਵਿੱਚ ਜੋ ਵੀ ਆ ਕਮੀ ਪੇਸ਼ੀ ਹੈਗੀ ਆ ਅਤੇ ਉਹ ਫਿਰ ਆਪਾਂ ਪੂਰੀ ਕਰਾਂਗੇ।
ਬਿਲਕੁਲ। ਜੀ, ਇਹ ਦੱਸੋ ਕਿ ਜਿਹੜਾ ਜਿਹੜੇ ਪਹਿਲੀ ਪੰਚਾਇਤ ਸੀ ਉਹ ਉਹਨਾਂ ਦੇ ਕਿੰਨੇ ਪਰਸੈਂਟ ਕੰਮ ਹੋਏ ਆ ਸਰਪੰਚਾਂ ਦੇ ਉਹਨਾਂ ਦੇ?
ਪਹਿਲੀ ਪੰਚਾਇਤ ਨੇ ਵੀ ਦੇਖੋ ਜਿੱਦਾਂ ਜਿੱਦਾਂ ਉਹਨਾਂ ਨੂੰ ਪੈਸੇ ਆਉਂਦੇ ਰਹੇ ਅਤੇ ਉਹ ਕੰਮ ਕਰਵਾਉਂਦੇ ਰਹੇ ਆ, ਮਤਲਬ ਕੀਤੇ ਉਹਨੇ ਕੰਮ ਵੀ ਜਿੱਦਾਂ ਦਾ ਪੈਸੇ ਆਏ, ਮਤਲਬ ਉਹ ਉਸ ਹਿਸਾਬ ਨਾਲ ਹੀ ਉਹਨੇ ਕੰਮ ਕੀਤੇ ਆ।
ਬਿਲਕੁਲ।
ਅਤੇ ਉਸ ਤੋਂ ਬਾਅਦ ਫਿਰ ਹੁਣ ਨਵੀਂ ਪੰਚਾਇਤ ਬਣੀ ਹੈ, ਇਹ ਦੇਖੋ ਵੀ ਆਪਾਂ ਇਸ ਹਿਸਾਬ ਨਾਲ ਪਹਿਲਾਂ ਕੰਮ ਨੂੰ ਜਾਣੂ ਜਾਣੂ ਕਰਾਂਗੇ ਚੰਗੀ ਤਰ੍ਹਾਂ, ਦੇਖਾਂਗੇ ਤਾਂ ਫਿਰ ਉਸ ਹਿਸਾਬ ਨਾਲ ਆਪਾਂ ਕਰਾਵਾਂਗੇ ਕੰਮ।
ਭਾਜੀ, ਇਸ ਟਾਈਮ ਜਿਹੜੇ ਨੌਜਵਾਨ ਨਸ਼ੇ ਵੱਲ ਜਾ ਰਹੇ, ਤੁਹਾਨੂੰ ਪਤਾ ਹੀ ਆ ਕਿ ਸਾਰੇ ਨਸ਼ੇ ਵੱਲ ਹੀ ਆ, ਹੋਰ ਕਿਸੇ ਪਾਸੇ ਨਹੀਂ, ਤੁਸੀਂ ਉਹਨਾਂ ਵਾਸਤੇ ਕੀ ਉਪਰਾਲਾ ਕਰੋਗੇ?
ਹਾਂਜੀ, ਦੇਖੋ ਸਭ ਤੋਂ ਪਹਿਲਾਂ ਤਾਂ ਆਪਣਾ ਮੋਟਿਵ ਹੀ ਇਹੋ ਆ ਵੀ ਆਪਾਂ ਜੋ ਯੂਥ ਆ ਨਾ ਪਿੰਡ ਦਾ, ਚਾਹੇ ਕਿਸੇ ਵੀ ਵਰਗ ਦਾ ਆ, ਕਿਸੇ ਵੀ ਹੈ ਨਾ, ਉਹਨੂੰ ਆਪਾਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਉਹਨੂੰ ਨਸ਼ਿਆਂ ਤੋਂ ਦੂਰ ਰੱਖਣਾ। ਬਾਕੀ ਚਲੋ ਜਿੰਮ ਵੀ ਹੈਗਾ, ਉਹਦੇ ਵਿੱਚ ਜਿੰਮ ਵਿੱਚ ਵੀ ਕਈ ਕੰਮ ਹੋਣ ਵਾਲੇ ਆ, ਉਹ ਆਪਾਂ ਕੋਈ ਨਹੀਂ ਉਹਨਾਂ ਦਾ ਪੁੱਛਾਂਗੇ ਵੀ ਉਹਨਾਂ ਕੀ ਕਿਸ ਕਿਸ ਚੀਜ਼ ਦੀ ਕਮੀ ਆ, ਅਤੇ ਉਹ ਆਪਾਂ ਪਤਾ ਕਰਕੇ ਤਾਂ ਫਿਰ ਉਹ ਵੀ ਆਪਾਂ ਸ਼ੁਰੂ ਕਰਵਾਵਾਂਗੇ।
ਕੀ ਬਾਈ ਜੀ, ਪ- ਪਿੰਡ ਪੱਧਰ ਤੇ ਕਿਹੜਾ ਹੋਰ ਕੀ ਜ਼ਰੂਰੀ ਹੈ ਇਹਦੇ ਵਿੱਚ?
ਪਿੰਡ ਪੱਧਰ 'ਤੇ ਇਹੋ ਹੀ ਆ, ਦੇਖੋ ਜੀ, ਮਤਲਬ ਕਿ ਆਪਾਂ ਕਹਿ ਦਈਏ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਆਪਣੀਆਂ ਚਲੋ ਜਿਨ੍ਹਾਂ ਨੇ ਆਪਣੀ ਸਪੋਰਟ ਕੀਤੀ, ਚਲੋ ਜਿਹਨੀ ਨਹੀਂ ਵੀ ਕੀਤੀ, ਭੈਣਾਂ ਹਰੇਕ ਵਰਗ ਦੀਆਂ ਮਾਵਾਂ ਹੋ ਗਈਆਂ, ਉਹਨਾਂ ਦੀ ਸੇਫਟੀ ਲਈ ਕੰਮ ਕਰਨਾ ਪਿੰਡ ਪੱਧਰ 'ਤੇ, ਅਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਜ਼ਿੰਦਗੀ ਮਤਲਬ ਜਿਊਣ ਦਾ ਸਹੂਲਤਾਂ ਦੇਣੀਆਂ। ਹਾਂਜੀ।
ਜੀ, ਜਾਂਦੀ ਵਾਰੀ ਹੁਣ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਨਾਲੇ ਆਪ?
ਮੈਂ ਜਾਂਦੀ ਵਾਰ ਇਹੋ ਹੀ ਸੁਨੇਹਾ ਦੇਣਾ ਚਾਹੁੰਦਾ ਜੀ, ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਵਧੀਆ ਫਤਵਾ ਦਿੱਤਾ, ਬਹੁਤ ਹੀ ਵਧੀਆ ਵੋਟਾਂ ਪਾ ਕੇ ਜਿਤਾਇਆ, ਅਤੇ ਬਾਕੀ ਪੰਚਾਇਤ ਦਾ ਵੀ ਚਲੋ ਬਹੁਤ ਬਹੁਤ ਧੰਨਵਾਦ ਆ। ਅਤੇ ਆਪਣੇ ਆਹੀ ਉਮੀਦ ਕਰਦੇ ਹਾਂ ਵੀ ਆਪਾਂ ਲੋਕ ਸਾਡੇ ਨਾਲ ਕੋਆਪਰੇਟ ਕਰਕੇ ਚੱਲਣਗੇ ਹਰੇਕ ਕੰਮ ਦੇ ਵਿੱਚ ਪਿੰਡ ਦੇ ਵਿਕਾਸ ਲਈ, ਅਤੇ ਆਪਾਂ ਵੀ ਇਹਨਾਂ ਲਈ ਵਧੀਆ ਕੰਮ ਕਰਾਂਗੇ।
ਤੇ ਰੱਬ ਰਾਖਾ, ਫਿਰ ਮਿਲਾਂਗੇ ਨਵੀਂ ਵੀਡੀਓ ਨਾਲ।